1992-93 ਦੀ ਗੱਲ ਹੈ, ਪਿੰਡ ਦੁਤਾਲ ਦੇ ਵਿੱਚ ਇੱਕ ਬਹੁਤ ਵੱਡਾ ਪੁਲਿਸ ਮੁਕਾਬਲਾ ਹੋਇਆ ਸੀ, ਜਿਹਦੇ ਵਿੱਚੋਂ ਬਚ ਕੇ ਮੈਂ ਇਸ ਪਿੰਡ ਦੀ ਇੱਕ ਮੋਟਰ ਤੇ ਆਇਆ। ਮੈਂ ਬੰਦੇ ਦਾ ਨਾਂ ਨਹੀਂ ਲਵਾਂਗਾ ਕਿਉਂਕਿ ਸੰਘਰਸ਼ ਕਦੀ ਵੀ ਖਤਮ ਨਹੀਂ ਹੁੰਦੇ। ਸੋ ਉਹਨਾਂ ਨੇ ਮੈਨੂੰ ਲੰਗਰ ਪਾਣੀ ਛਕਾਇਆ। ਮੇਰੇ ਪੈਰ ਬਹੁਤ ਖਰਾਬ ਸੀ, ਉਹਨਾਂ ਨੇ ਹੀ ਸਾਰਾ ਕੁਝ ਸੈੱਟ ਕੀਤਾ। ਸੋ ਇਸ ਪਿੰਡ ਨਾਲ ਮੇਰਾ ਬਹੁਤ ਗੂੜ੍ਹਾ ਰਿਸ਼ਤਾ ਆ ਖਾੜਕੂ ਸੰਘਰਸ਼ ਵੇਲੇ ਦਾ। ਅੱਜ ਜਿਹੜੀ ਇਹ ਘਟਨਾ ਵਾਪਰੀ ਆ, ਇਹ ਇੰਨੀ ਦਰਦਨਾਕ ਆ, ਇੰਨੀ ਜ਼ਿਆਦਾ ਘਿਨਾਉਣੀ ਆ। ਮੈਂ Punjab ਦੇ ਜਿੰਨੇ ਵੀ ਟਰੱਕ ਆਪਰੇਟਰ ਨੇ ਜਾਂ ਜਿੰਨੇ ਵੀ ਡਰਾਈਵਰ ਨੇ, ਮੈਂ ਉਹਨਾਂ ਨੂੰ ਕਹਿੰਦਾ ਕਿ ਤੁਹਾਨੂੰ ਤੁਹਾਡੇ ਰੁਜ਼ਗਾਰ ਦੀ ਸਹੁੰ ਲੱਗੇ ਵੀ ਤੁਸੀਂ ਇੱਥੇ ਆਉਣਾ ਜ਼ਰੂਰ ਆ। ਤੁਹਾਡੇ ਦੋ ਭਰਾ ਇਸ ਗੱਲ ਕਰਕੇ ਮਾਰ ਦਿੱਤੇ ਗਏ ਨੇ ਕਿ ਉਹਨਾਂ ਨੇ ਚੋਰੀ ਕੀਤੀ, ਜਦੋਂ ਕਿ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇ ਅਸੀਂ ਚੋਰੀ ਕੀਤੀ ਹੋਈ, ਪੂਰੀ ਜ਼ਿੰਦਗੀ ਸਾਡਾ ਕੁਝ ਨਿਕਲ ਆਇਆ ਤੇ ਤੁਸੀਂ ਸਾਡਾ ਸਾਥ ਨਾ ਦਿਓ। ਬਹੁਤ ਹੀ ਭਾਵੁਕ ਤਰੀਕੇ ਨਾਲ ਉਹਨਾਂ ਨੇ ਇਹ ਜਿਹੜੇ ਬੋਲ ਕੱਢੇ ਆ। ਮੌਤ ਨੂੰ ਗਲ ਲਾਉਣਾ ਬਹੁਤ ਔਖਾ ਹੁੰਦਾ ਹੈ। ਕਿੰਨੇ ਕੁ ਉਹ ਪਰੇਸ਼ਾਨ ਹੋਏ ਹੋਣਗੇ। ਇਹ ਜਿਹੜਾ ਲਖਵਿੰਦਰ ਆ, ਹਰਿਓ ਪਿੰਡ ਤੋਂ ਜਿਹੜਾ ਪੁਲਿਸ ਮੁਲਾਜ਼ਮ ਆ, ਉਸ ਬੰਦੇ ਨੇ ਆਪਣੇ ਚਾਚੇ ਭਤੀਜਿਆਂ ਨਾਲ ਰਲ ਕੇ ਇੰਨਾ ਜ਼ਿਆਦਾ ਉਹਨਾਂ ਨੂੰ ਟਾਰਚਰ ਕੀਤਾ, ਟਾਰਚਰ ਕਰਨ ਤੋਂ ਬਾਅਦ ਜਲੀਲ ਬਹੁਤ ਕੀਤਾ, ਬਹੁਤ ਜ਼ਿਆਦਾ ਜਲੀਲ ਕੀਤਾ। ਉਹ ਜਲਾਲਤ ਨਾ ਸਹਾਰਦੇ ਹੋਏ ਉਹਨਾਂ ਦੀਆਂ ਕਈ ਤਰ੍ਹਾਂ ਦੀਆਂ ਉਹਨਾਂ ਨੇ ਵੀਡੀਓ ਬਣਾਈਆਂ, ਜਿਹੜੀਆਂ ਕਿ ਉਹ ਜਨਤਕ ਨਹੀਂ ਕੀਤੀਆਂ ਜਾ ਸਕਦੀਆਂ। ਤੇ ਉਹ ਇੰਨਾ ਜ਼ਿਆਦਾ ਸ਼ਰਮਸਾਰ ਹੋ ਗਏ ਕਿ ਦੁਨੀਆ ਦੇ ਵਿੱਚ ਕਿਵੇਂ ਅਸੀਂ ਵਿਚਰਾਂਗੇ। ਤੇ ਉਹਨਾਂ ਨੇ ਜਿਹੜਾ ਸਾਰੀ ਗੱਲ ਸਾਡੇ ਉੱਤੇ ਸੁੱਟ ਦਿੱਤੀ ਆ ਕਿ ਤੁਸੀਂ ਸਾਨੂੰ, ਸਾਡੇ ਪਰਿਵਾਰ ਨੂੰ ਇਨਸਾਫ ਲੈ ਕੇ ਦੇਣਾ ਆ ਕਿ ਇਸ ਬੰਦੇ ਨੇ ਜਿਹੜਾ ਆ ਲਖਵਿੰਦਰ ਆ, ਉਹਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਆ। ਇਹ ਜਿਹੜੀ ਇਹਨਾਂ ਦੀ ਮੌਤ ਹੋਈ ਆ, ਇਹ ਸੁਸਾਈਡ ਨਹੀਂ ਹੈ, ਇਹ ਲਖਵਿੰਦਰ ਵੱਲੋਂ ਕਤਲ ਕੀਤੇ ਗਏ ਆ ਦੋਨੋਂ ਬੰਦੇ। ਕਿਉਂਕਿ ਜੇ ਉਹ ਬੰਦਾ ਇਹਨਾਂ ਨੂੰ ਇੰਨਾ ਜ਼ਿਆਦਾ ਟੌਰਚਰ ਨਾ ਕਰਦਾ, ਇੰਨਾ ਜ਼ਿਆਦਾ ਉਹਨਾਂ ਨੂੰ ਨਾ ਇਹਨਾਂ ਹਾਲਾਤਾਂ 'ਚ ਲਿਆਉਂਦਾ, ਤੇ ਇਹ ਬੰਦੇ ਸੁਸਾਈਡ ਨਾ ਕਰਦੇ। ਮੈਂ ਤੁਹਾਨੂੰ ਦੱਸਦਾ ਕਿ ਇਹ ਇਸ ਬੱਚੇ ਵੱਲ ਮਾੜਾ ਜਿਹਾ ਕੈਮਰਾ ਮਾਰਿਓ। ਆਹ ਬੇਟਾ ਉਹਦਾ ਇੱਕ ਜਣੇ ਦਾ, ਤੇ ਆਹ ਉਹਨਾਂ ਦੀਆਂ ਡੈੱਡ ਬੋਡੀਆਂ ਪਈਆਂ ਆ। ਮੈਂ ਇਹ ਗੱਲ ਜਿੰਨੇ ਵੀ ਸਾਡੇ ਡਰਾਈਵਰ ਭਰਾ ਨੇ, ਜਿੰਨੇ ਵੀ ਜਿੱਥੇ ਵੀ ਰਹਿੰਦੇ ਨੇ, ਹਰਿਆਣਾ, Punjab, ਯੂਪੀ ਦੇ ਵਿੱਚ, ਉਹ ਇੱਥੇ ਜ਼ਰੂਰ ਆਉਣ। ਇਹ ਪਟਿਆਲੇ ਤੋਂ ਜਿਹੜਾ ਮੇਨ ਮੋਨਕ ਬਾਰਡਰ ਵਾਲਾ ਰੋਡ ਆ, ਜਿਹੜਾ ਹਰਿਆਣੇ ਨੂੰ ਟੱਚ ਹੁੰਦਾ ਜਾ ਕੇ, ਇੱਥੋਂ ਦਿੱਲੀ ਵੀ ਜਾਇਆ ਜਾਂਦਾ ਆ। ਇਹ ਪਟਿਆਲਾ ਸਮਾਣਾ patran ਰੋਡ ਇਹਨੂੰ ਕਹਿੰਦੇ ਨੇ। ਤੇ ਅਸੀਂ ਬਾਈਪਾਸ ਦੇ ਉੱਤੇ ਬੈਠੇ ਆ। ਇਹ ਬਿਲਕੁਲ ਜਿਹੜਾ ਪਿੰਡ ਆ ਨਿਆਲ, ਇਹ ਬਾਈਪਾਸ ਦੇ ਉੱਤੇ ਆ। ਨਿਆਲ ਇੱਥੇ ਕਾਲਜ ਵੀ ਆ, ਬਹੁਤ ਜ਼ਿਆਦਾ ਮਸ਼ਹੂਰ ਆ, Punjabi ਯੂਨੀਵਰਸਿਟੀ ਪਟਿਆਲਾ ਦੇ ਅੰਡਰ ਆਉਂਦਾ ਆ। ਤੇ ਸੋ ਇਸ ਪਿੰਡ ਦੇ ਵਿੱਚ ਜਿਹੜੀ ਉਹਦੀ ਲੋਕੇਸ਼ਨ ਇਹ ਆ, ਮੈਂ ਤੁਹਾਨੂੰ ਦੱਸ ਦਿੱਤੀ ਆ। ਤੇ ਇਹ ਜਿਹੜਾ ਧਰਨਾ ਆ, ਇਹ ਕੰਟੀਨਿਊ ਆ। ਇਹ ਜਿਹੜੀਆਂ ਡੈੱਡ ਬੋਡੀਆਂ, ਜਿਹੜੇ ਉਹਨਾਂ ਦੇ ਸਰੀਰ ਨੇ, ਉਹ ਇੱਥੇ ਹੀ ਪਏ ਹੋਏ ਆ ਤੇ ਇਹ ਮਸ਼ੀਨਾਂ ਦੇ ਵਿੱਚ, ਮਸ਼ੀਨਾਂ ਚੱਲ ਰਹੀਆਂ ਨੇ, ਮਸ਼ੀਨਾਂ ਦੇ ਵਿੱਚ ਪਏ ਹੋਏ ਆ। ਇਹਨਾਂ ਦੇ ਹੱਥ ਵੀ ਤੋੜੇ ਹੋਏ ਆ ਤੇ ਹੋਰ ਵੀ ਸਰੀਰ ਦੇ ਕਈ ਅੰਗ ਜਿਹੜੇ ਨੇ ਉਹ ਤੋੜੇ ਹੋਏ ਆ ਇਹਨਾਂ ਦੇ, ਇੰਨੀ ਦਰਿੰਦਗੀ ਦੇ ਨਾਲ। ਔਰ ਹੁਣ ਕੀ ਆ ਕਿ ਐਂਟੀਸਪੇਟਰੀ ਬੇਲ ਉਹਨਾਂ ਨੇ ਲਾਈ ਹੋਈ ਆ ਤੇ ਪੁਲਿਸ ਅਰੈਸਟ ਨਹੀਂ ਕਰ ਰਹੀ। ਮੈਂ ਹੈਰਾਨ ਆ, ਮੈਂ ਹੈਰਾਨ ਆ ਪਟਿਆਲਾ ਪੁਲਿਸ ਤੋਂ ਕਿ ਉਹ ਇੰਨਾ ਜ਼ਿਆਦਾ ਲਿਫ ਗਏ ਆਪਣੇ ਬੰਦੇ ਲਈ ਕਿ ਇੱਕ ਬੰਦਾ ਅਰੈਸਟ ਨਹੀਂ ਕਰ ਰਹੇ। ਮੈਂ ਪਟਿਆਲੇ ਦੇ SSP ਸਾਹਿਬ ਜਿਹੜੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਗਲੀ ਗੱਲਬਾਤ ਚੱਲੂਗੀ ਤਾਂ ਜਿੰਨਾ ਚਿਰ ਲਖਵਿੰਦਰ ਦੀ ਅਰੈਸਟ ਨਹੀਂ ਹੁੰਦੀ। ਚਾਹੇ ਜਿਹੜੀ ਮਰਜ਼ੀ ਸਾਡੇ ਨਾਲ ਬਹਿ ਕੇ ਗੱਲ ਕਰ ਲਿਓ, ਗੱਲ ਚੱਲੂ ਉਦੋਂ ਜਿੰਨਾ ਚਿਰ ਲਖਵਿੰਦਰ ਨਹੀਂ ਅਰੈਸਟ ਹੁੰਦਾ, ਓਨਾ ਚਿਰ ਤੁਹਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲ ਇੱਥੋਂ ਨਹੀਂ ਕੀਤੀ ਜਾਊਗੀ। ਇਹ ਬੜੀ ਦਰਦਨਾਕ ਕਹਾਣੀ ਆ, ਬੜੀ ਦਰਦਨਾਕ ਸਟੋਰੀ ਆ, ਜਿਹੜੀ ਕਿ ਦੋ ਪਰਿਵਾਰਾਂ ਦਾ ਸਾਰਾ ਕੁਝ ਖਤਮ ਕਰ ਦਿੱਤਾ ਆ। ਇਹ ਇੱਕ ਬੱਚੇ ਦੀ ਜਿਹੜੀ ਆ ਮਦਰ ਪਹਿਲੇ ਨਹੀਂ ਹੈ ਤੇ ਪਿਓ ਇੰਨਾ ਪਿਆਰ ਕਰਦਾ ਸੀ, ਉਹਨੇ ਆਪਣੇ ਬੇਟੇ ਨੂੰ ਭੂਆ ਕੋਲ ਪੜ੍ਹਨ ਵਾਸਤੇ ਨਹੀਂ ਭੇਜਿਆ ਵੀ ਮੇਰਾ ਜੀਅ ਨਹੀਂ ਲੱਗਦਾ ਹੈਗਾ। ਤੇ ਅੱਜ ਕੀ ਹਾਲਾਤ ਹੋਏ ਹੋਣਗੇ ਕਿ ਉਹ ਸਦਾ ਲਈ ਛੱਡ ਕੇ ਉਹਨੂੰ ਚਲੇ ਗਿਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਆਓ, ਵੱਡਾ ਇਕੱਠ ਹੋਵੇ ਤੇ ਭਗਵੰਤ ਮਾਨ ਦੀ ਜਿਹੜੇ ਕੰਨ ਦੇ ਉੱਤੇ ਮਾੜੀ ਮੋਟੀ ਜੂੰ ਸਰਕੇ, ਕਿਉਂਕਿ ਜਿਹੜਾ ਸਟੇਟ ਦਾ ਰਾਜਾ ਆ, ਜਿਹੜਾ ਸਟੇਟ ਦਾ ਬਾਦਸ਼ਾਹ ਆ, ਉਹਨੂੰ ਤਾਂ ਹੋਸ਼ ਹੀ ਹੈ ਨਹੀਂ। ਸਟੇਟ ਤਾਂ ਚਲਾ ਹੀ ਕੋਈ ਹੋਰ ਰਿਹਾ। ਜੇ ਸਟੇਟ ਉਹ ਚਲਾ ਰਿਹਾ ਹੁੰਦਾ ਤੇ ਇਹ ਬਹੁਤ ਵੱਡੀ ਘਟਨਾ ਆ। ਤੁਹਾਡੇ ਕਰਨਲ ਨੂੰ ਚਾਰ ਚਪੇੜਾਂ ਵੱਜਣ ਤੇ ਤੁਸੀਂ ਤਰਥੱਲੀ ਮਚਾ ਦਿਓ ਪੂਰੀ ਸਟੇਟ ਦੇ ਵਿੱਚ, ਤੁਸੀਂ ਇੰਨਾ ਜ਼ਿਆਦਾ ਸ਼ੋਰ ਮਚਾ ਦਿਓ। ਇੱਕ ਪਾਸੇ ਇੱਕ ਬੰਦੇ ਦਾ ਐਨਕਾਊਂਟਰ ਹੋ ਗਿਆ, ਉਹ ਵਿੱਚ ਹੀ ਦਬ ਗਿਆ, ਪਰ ਉਹਦੀਆਂ ਚਾਰ ਚਪੇੜਾਂ ਕਰਕੇ ਤੁਸੀਂ ਤਰਥੱਲੀ ਮਚਾਤੀ। ਅੱਜ ਮੈਂ ਇਹ ਗੱਲ ਕਹਿਣਾ ਕਿ ਸਿਸਟਮ ਜਿਹੜਾ, ਮੈਂ ਸਿਸਟਮ ਦੀ ਗੱਲ ਕਰ ਰਿਹਾ ਕਿ ਉਹ ਕੇਸ ਚਪੇੜਾਂ ਵਾਲਾ CBI ਨੂੰ ਦੇ ਦਿੱਤਾ ਗਿਆ ਆ ਤੇ ਇੱਥੇ ਸਾਹਮਣੇ ਬੰਦੇ ਬਿਲਕੁਲ ਸਾਹਮਣੇ ਰਹਿੰਦੇ ਆ ਤੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕਿਸੇ ਤਰੀਕੇ ਨਾਲ ਉਹਨਾਂ ਦੀ ਬੇਲ ਹੋ ਜੇ, ਕਿਸੇ ਤਰੀਕੇ ਨਾਲ ਉਹਨਾਂ ਦੀ ਬੇਲ ਹੋ ਜੇ। ਮੈਂ ਇਹ ਗੱਲ ਕਹਿਣਾ ਵੀ ਇਹ ਗੱਲ ਜਿਹੜੇ ਵੀ ਬੰਦੇ ਉਹਨੂੰ ਬਚਾ ਰਹੇ ਨੇ, ਉਹ ਸਾਰੇ ਹੀ ਸਾਡੇ ਦੁਸ਼ਮਣ ਨੇ ਤੇ ਸਾਡੇ ਦੋਖੀ ਨੇ। ਸੋ ਮੈਂ ਅਪੀਲ ਕਰਾਂਗਾ, ਜਿੰਨੀਆਂ ਵੀ ਟਰੱਕ ਯੂਨੀਅਨ ਨੇ, ਟਰੱਕ ਯੂਨੀਅਨ ਸਮਾਣਾ, ਪਟਿਆਲਾ, ਖਨੌਰੀ, ਮੂਣਕ, ਜਿੰਨੇ ਵੀ ਛੋਟੇ ਛੋਟੇ ਸਟੇਸ਼ਨ ਨੇ ਸਾਡੇ ਮਲੇਰਕੋਟਲੇ ਤੱਕ, ਉਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਇੱਥੇ ਹਾਜ਼ਰੀ ਜ਼ਰੂਰ ਲਵਾਓ। ਅਸੀਂ ਇੱਥੇ, ਮੈਂ ਤੁਹਾਨੂੰ ਦੱਸ ਦਵਾਂ ਕਿ ਸਾਡੀ ਕੰਟੀਨਿਊਟੀ ਰਹੂਗੀ। ਰਾਤ ਮੈਂ ਰੁਕ ਨਹੀਂ ਸਕਦਾ, ਮੇਰੀ ਇਹ ਮਜਬੂਰੀ ਆ, ਪਰ ਦਿਨੇ ਅਸੀਂ ਇੱਥੇ ਜ਼ਰੂਰ ਰਹਾਂਗੇ। ਇਸ ਧਰਨੇ ਦੇ ਵਿੱਚ ਜਿਹੜਾ ਆ ਹਾਜ਼ਰੀ ਅਸੀਂ ਜ਼ਰੂਰ ਭਰਾਂਗੇ। ਔਰ ਨੇੜੇ ਦੇ ਪਿੰਡ ਜਿਹੜੇ ਨੇ, ਅਤਾਲਾ, ਡਰੌਲੀ, ਆਹ ਸਾਰੇ ਜਿੰਨੇ ਨੇ, ਇਹਨਾਂ ਨੂੰ ਵੀ ਬੇਨਤੀ ਆ ਕਿ ਇੱਕ ਇੱਕ ਬੀਬੀ, ਇੱਕ ਇੱਕ ਬੰਦਾ ਇੱਥੇ ਹਾਜ਼ਰੀ ਜ਼ਰੂਰ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।